ਸੋਨੂ ਸੀਤੋਵਾਲ ਨੂੰ ਦੇਣ ਲੱਗੇ ਆ ਪੈਸੇ। ਤੇ ਪੈਸੇ ਲੈ ਕੇ ਪ੍ਰਮੋਸ਼ਨ ਕਰਦੇ ਆ?
ਨਹੀਂ ਵੀਰੇ, ਓਦਾਂ।
ਪੈਸੇ ਲੈ ਕੇ ਪ੍ਰਮੋਸ਼ਨ ਕਰਦਾ ਤੂੰ? ਹਾਂ।
ਉਸ ਤਰ੍ਹਾਂ ਹੀ ਮੈਂ ਭਰਾ ਮੇਰਿਆ, ਮੈਂ ਕਹਿੰਦਾ ਸੀ।
ਅੱਛਾ, ਕੀ ਗੱਲ, ਟੋਟ ਰਾਟ ਵੱਜੀ ਆ ਆਪਦੀ?
ਨਹੀਂ, ਨਹੀਂ ਵੀਰੇ।
ਪੈਸਿਆਂ ਦੀ? ਕੋਈ ਨਹੀਂ, ਰੱਖ ਲੈ, ਰੱਖ ਲੈ, ਰੱਖ ਲੈ, ਰੱਖ ਲੈ।
ਨਹੀਂ।
ਮੈਨੂੰ ਫੋਨ, ਮੈਂ ਤੈਨੂੰ ਮੋਬਾਈਲ ਨੰਬਰ ਦੇ, ਤੈਨੂੰ ਸੈਂਡ ਕਰ ਦੂੰਗਾ ਪੈਸੇ।
ਉਹ ਨਹੀਂ ਗੱਲ ਕੋਈ ਵੀਰੇ, ਤੂੰ ਵੀਡੀਓ ਬਣਾਉਣ ਡਿਆ ਮੈਂ।
ਹਾਂ, ਹਾਂ, ਮੈਂ ਵੀਡੀਓ ਬਣਾਉਣ ਡਿਆ ਵੀਰ, ਵੀਡੀਓ ਬਣਾਉਣ ਡਿਆ।
ਸਾਧ ਫੱਕਰ ਬੰਦਾ।
ਹਾਂ, ਹਾਂ।
ਮੈਂ ਦੱਸ ਦਿੰਦਾ ਜਿਹੜੀ ਗੱਲ ਆ।
ਪਰ ਵੀਰ ਜੀ,
ਮੈਂ ਬੰਦਾ ਤੇ ਮਾੜੀ ਚੰਗੀ ਨਾ।
ਸੋਨੂ ਸੀਤੋਵਾਲ ਸਾਹਿਬ, ਮੇਰੀ ਗੱਲ ਸੁਣੋ ਇੱਕ ਮਿੰਟ। ਪਰ ਮੈਂ, ਹੈਂ?
ਮੇਰਾ ਵੀਰ, ਚੰਗੀ ਮਾੜੀ।
ਸੋਨੂ ਸੀਤੋਵਾਲ ਸਾਹਿਬ, ਨਹੀਂ, ਨਹੀਂ, ਚੰਗੀ ਮਾੜੀ ਨਹੀਂ। ਬਾਊ ਜੀ, ਗੱਲ ਤਾਂ ਸੁਣੋ ਮੇਰੀ, ਮਾੜਾ ਉਰੇ ਆ ਯਾਰ, ਉਰੇ ਆ। ਸੋਨੂ ਸੀਤੋਵਾਲ ਸਾਹਿਬ, ਮੈਂ ਇਹ ਗੱਲ ਕਰਨੀ ਚਾਹੁੰਦਾ ਵਾਂ, ਜਿਹੜੇ ਤੁਹਾਡੇ ਨਾਲ ਬੰਦੇ ਸੀ, ਤੁਸੀਂ ਕਰੋੜਾਂ ਅਰਬਾਂ 'ਚ ਖੇਡਣ ਲੱਗ ਪਏ, ਮੈਨੂੰ ਐਂ ਲੱਗਦਾ ਸੀ ਹਨਾ, ਤੁਹਾਡੀ ਪ੍ਰਮੋਸ਼ਨ, ਤੁਸੀਂ ਲੋਕਾਂ ਦੀ ਪ੍ਰਮੋਸ਼ਨ ਕਰਦੇ ਸੀ, ਪੈਸੇ ਲੈਂਦੇ ਸੀ ਹਨਾ, ਕਰਦੇ ਸੀ ਨਾ, ਤੇ ਤੁਹਾਡੇ ਨਾਲ ਬਾਊਂਸਰ ਰਹਿੰਦੇ ਸੀ, ਉਹ ਕੀ ਗੱਲ ਇੱਕਦਮ ਕਿਉਂ ਖਤਮ ਹੋ ਗਿਆ? ਜਿੱਦਾਂ ਮੁੱਖ ਮੰਤਰੀ ਚੱਲਿਆ ਸੀ, ਉਦਾਂ ਹੀ ਤੁਹਾਡਾ ਕੰਮ ਕਿੱਦਾਂ ਫੇਲ ਹੋ ਗਿਆ ਵਾ?
ਮੈਂ ਆਪ ਹੀ ਵੀਰੇ ਬੰਦ ਕੀਤਾ ਉਹ ਕੰਮ।
ਅੱਛਾ, ਆਪ ਬੰਦ ਕੀਤਾ ਜੀ, ਅੱਛਾ।
ਹਾਂਜੀ।
ਨਹੀਂ, ਜਿਹੜੇ ਤੇਰੇ ਨਾਲ ਬੰਦੇ ਖਾ ਖੂ ਗਏ ਤੈਨੂੰ?
ਕੋਈ ਗੱਲ ਨਹੀਂ ਭਰਾ।
ਨਹੀਂ, ਪੈਸੇ ਖਾ ਗਏ, ਇੱਕ ਮਿੰਟ ਯਾਰ, ਜਰਾ ਕਰ ਹੁਣ, ਪੈਸੇ ਖਾ ਗਏ ਆ?
ਕੋਈ ਗੱਲ ਨਹੀਂ।
ਕੋਈ ਨਹੀਂ। ਦੇ ਯਾਰ।
ਮਹਾਰਾਜ ਫੱਕਰ।
ਦੇ ਤੇ ਆ ਪੈਸੇ ਦੇ।
ਅਰੇ ਕੋਈ ਨਹੀਂ ਭਰਾ, ਕੋਈ ਗੱਲ ਨਹੀਂ, ਕੋਈ ਨਹੀਂ, ਲੈ ਨਜ਼ਾਰੇ ਲੈ।
ਮੋਬਾਈਲ ਨੰਬਰ ਹੈਗਾ ਜੀ?
ਨਹੀਂ, ਮੋਬਾਈਲ ਨਹੀਂ ਹੈਗਾ।
ਮੋਬਾਈਲ ਤੇ ਸੈਂਡ ਕਰ ਦਿੰਦੇ ਆ 2000।
ਨਹੀਂ, ਨਹੀਂ।
ਮੋਬਾਈਲ ਦੀ ਨਹੀਂ ਗੱਲ ਕੋਈ।
ਰਹਿਣ ਦੇ ਬੰਦਾ।
2000 ਦੇ ਕਹਿੰਦੇ ਤੇ ਆਪਣੇ ਹੋਣਾ ਗੂਗਲ ਪੇ ਤੇ।
ਉਹ ਫੜ ਠੰਡਾ ਪੀ।
ਓਕੇ ਬ੍ਰੋ, ਤੁਹਾਨੂੰ ਦਰਸ਼ਨ ਕਰਾਤੇ ਜੇ ਬਾਈ ਦੇ, ਸੋਨੂ ਸੀਤੋਵਾਲ ਸਾਹਿਬ ਦੇ। ਗੱਲ ਇਹ ਅਸਲ 'ਚ ਕਰਨੀ ਚਾਹੁੰਦਾ ਮੈਂ ਕਿ ਰੱਬ ਤੋਂ ਹਮੇਸ਼ਾ ਹੀ ਡਰ ਕੇ ਰਹਿਣਾ ਚਾਹੀਦਾ ਵਾ। ਜੇ ਕਿ ਕਿਸੇ ਦੇ ਕੋਲ ਚਾਰ ਪੈਸੇ ਆ ਗਏ ਆ, ਉਹਨੂੰ ਹੰਕਾਰ ਨਹੀਂ ਕਰਨਾ ਚਾਹੀਦਾ। ਰੱਬ ਦਾ ਪਤਾ ਨਹੀਂ ਆ ਕਦੋਂ ਕਿਸੇ ਗਰੀਬ ਨੂੰ ਫਰਸ਼ ਤੋਂ ਅਰਸ਼ ਤੇ ਪਹੁੰਚਾ ਦੇਵੇ। ਰੱਬ ਦਾ ਇਹ ਵੀ ਪਤਾ ਨਹੀਂ ਕਿ ਕਦੋਂ ਕਿਸੇ ਨੂੰ ਅਰਸ਼ ਤੋਂ ਫਰਸ਼ ਤੇ ਲੈ ਜਾਵੇ, ਹਨਾ ਭਾਜੀ?
ਹਾਂ, ਪੱਕੀ ਗੱਲ।
ਤੁਸੀਂ ਦੇਖ ਹੀ ਲਿਆ।
ਹਾਂ,
ਦੇਖ ਹੀ ਲਿਆ ਸਾਹਮਣੇ। ਕੁਦਰਤੀ ਪਹਿਲਾਂ ਮੈਂ ਦੇਖਿਆ ਇਹ ਹੋਰ ਬੰਦਾ ਵਾ, ਭੈੜੇ ਜਿਹੇ ਕੱਪੜੇ ਪਾਏ ਆ, ਸੀਟੀਆਂ ਮਾਰਦਾ ਫਿਰਦਾ ਵਾ ਬੱਸ ਵਾਲਿਆਂ ਨਾਲ, ਹਨਾ। ਤੇ ਗੱਡੀ ਸਟਾਰਟ ਕਰ ਲੈ ਯਾਰ, ਗਰਮੀ ਲੱਗਦੀ ਅੰਦਰ। ਤੇ ਵੇਖ ਲਓ ਕਿਹੋ ਜਿਹਾ ਬੰਦਾ ਹੋ ਗਿਆ ਯਾਰ, ਕਿੱਥੇ ਲੋਕੀ ਤਰਸਦੇ ਇਹਦੀਆਂ ਵੀਡੀਓ ਗੁਰਾ ਘੁਮਾ ਘੁਮਾ ਕੇ ਇਹਦੀਆਂ ਵੀਡੀਓ ਵੇਂਹਦੇ ਰਹੇ ਸੀ ਬੈਕ ਕਰ ਕਰਕੇ। ਤੇ ਅੱਜ ਵਿਚਾਰਾ 10-10 ਰੁਪਈਆਂ ਦਾ, 20-20 ਦਾ ਮੁਹਤਾਜ ਹੋਇਆ। ਤੇ ਚਲੋ ਇੱਥੇ ਜੇ ਕਿਸੇ ਨੂੰ ਮਿਲਦਾ ਵਾ, ਆਂਹਦਾ ਮੈਂ ਫੱਕਰ ਬੰਦਾ ਵਾਂ। ਤੇ ਪਹਿਲਾਂ ਤੇ ਮੇਰਾ ਹਾਸਾ ਜਿਹਾ ਨਿਕਲਦਾ ਸੀ ਜਦੋਂ ਉਹਨੇ ਆਖਿਆ ਮੈਂ ਫੱਕਰ ਬੰਦਾ, ਤੇ ਉਹਦੇ ਮੂੰਹ ਵੱਲ ਵੇਖਿਆ, ਪੈਰਾਂ ਵੱਲ ਵੇਖਿਆ ਤੇ ਕੀ ਹੋਇਆ ਇਸ ਪੈਰ ਤੇ?
ਬੰਨ੍ਹੀ ਫਿਰਦਾ ਕੋਈ ਨਾ ਕੋਈ।
ਆਹ, ਘੁੰਗਰੂ ਬੱਧਾ ਉਹਨੇ ਗੁਰਦਾਸ ਮਾਨ ਵਾਂਗੂ। ਤੇ ਚਲੋ ਠੀਕ ਆ ਜੀ।
ਚੱਲੀਏ, ਡਾਕਟਰ ਨੇ ਆਂਹਦੇ ਉੱਠ ਜਾਣਾ ਛੇਤੀ ਆ ਕੋਈ ਵੀ ਨਹੀਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਦੋਸਤਾਂ ਨੂੰ, ਲਵ you all ਆਪਣੇ ਵੱਲੋਂ ਵੀ। ਮੈਂ ਕਿਹਾ ਵੀਡੀਓ ਮਾੜੀ ਜਿਹੀ ਨਾ 5-7 ਸਕਿੰਟ ਹੋਰ ਬਣ ਜੇ, 3 ਮਿੰਟ ਤੋਂ ਵੱਧ ਬਣ ਜੂਗੀ, ਫਿਰ ਯੂਟਿਊਬ ਤੇ ਪੈ ਜਾਂਦੀ ਹੈ ਨਾ। ਇਹ ਹੋ ਗਈ ਹੈ। ਲਵ you ਜਾਨ।